Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਿਹਾ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਅਹਿਮ ਪ੍ਰੋਗਰਾਮ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹਾਂ ਤੇ ਸਟੂਡੀਓ ਦੇ ਵਿੱਚ ਮੇਰੇ ਕੋਲੋਂ ਸ਼ਖਸੀਅਤਾਂ ਅੱਜ ਪਹੁੰਚੀਆਂ ਨੇ। ਉਹਦਾ ਕਾਰਨ ਇਹੀ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਵਾਲੇ, ਸਾਡੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਤੇ ਆਪਣੀ ਮਾਂ ਬੋਲੀ ਨਾਲ ਜੋੜਨ ਵਾਲੀ ਜਿਹੜੀ ਸ਼ਖਸੀਅਤ ਹੈ, ਰੂਹ ਹੈ, ਉਹ ਇਸ ਸੰਸਾਰ ਚੋਂ ਅਲਵਿਦਾ ਹੋ ਗਈ ਹੈ। ਮਨ ਬੜਾ ਉਦਾਸ ਹੈ, ਪਰੰਤੂ ਗੁਰੂ ਸਾਹਿਬ ਦਾ ਹੁਕਮ ਹੈ, ਜਿਵ ਜਿਵ ਤੇਰਾ ਹੁਕਮ ਤਿਵੈ ਤਿਵ ਹੋਵਣਾ। ਜਿਵੇਂ ਉਸ ਮਾਲਕ ਦਾ ਹੁਕਮ ਹੈ, ਮੈਂ ਉਹਨਾਂ ਨਾਲ ਕੋਈ ਸ਼ੋਅ ਟੈਲੀਵਿਜ਼ਨ ਤੇ, ਰੇਡੀਓ ਤੇ ਬਹੁਤ ਸ਼ੋਅ ਕੀਤੇ, ਬਹੁਤ ਕੁਝ ਸਿੱਖਣ ਨੂੰ ਉਹਨਾਂ ਤੋਂ ਮਿਲਿਆ, ਪਰ ਅਠਾਸੀ ਵਰ੍ਹਿਆਂ ਦੀ ਉਮਰ ਭੋਗ ਕੇ ਉਹ ਸਤਿਕਾਰਯੋਗ ਸ਼ਖਸੀਅਤ ਅੱਜ ਦੇ ਦਿਨ ਇਸ ਸੰਸਾਰ ਦੇ ਵਿੱਚੋਂ ਜਿਹੜਾ ਪੰਜ ਭੂਤਕ ਸਰੀਰ ਸੀ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ। ਆਓ ਸਭ ਤੋਂ ਪਹਿਲਾਂ ਉਹਨਾਂ ਦੇ ਆਵਾਜ਼ ਤੇ ਉਹਨਾਂ ਦੇ ਜੀਵਨ ਦੀਆਂ ਪ੍ਰਾਪਤੀ ਦੀਆਂ ਕੁਝ ਕੁ ਤਸਵੀਰਾਂ ਨੇ ਜਿਹੜੀਆਂ ਉਹ ਪਹਿਲਾਂ ਸਾਂਝੀਆਂ ਕਰਦੇ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਦੇ ਸੰਗੀ ਰਹੇ, ਨਾਲ ਰਹੇ, ਉਹਨਾਂ ਦੇ ਨਾਲ ਵਿਚਰੇ ਜਿਹੜੇ ਸਾਥੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕੁਝ ਝਲਕੀਆਂ ਉਹਨਾਂ ਦੇ ਜੀਵਨ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸਰੋਤਿਓ, ਤੁਹਾਡੇ ਨਾਲ ਚਾਰ ਸਵਾਲ ਸਾਂਝੇ ਕਰਨ ਜਾ ਰਿਹਾ ਹਾਂ ਜੋ ਬਾਬਾ ਫਰੀਦ ਜੀ ਨੇ ਸੱਤ ਸੌ ਦਰਵੇਸ਼ਾਂ ਨੂੰ, ਜੋ ਕਿ ਵੱਖੋ ਵੱਖ ਧਰਮਾਂ ਦੇ ਨਾਲ ਤੇ ਵੱਖੋ ਵੱਖ ਇਲਾਕਿਆਂ ਦੇ ਨਾਲ ਸੰਬੰਧਿਤ ਸੀ, ਪੁੱਛੇ ਗਏ। ਆਓ ਇਹਨਾਂ ਨੂੰ ਵਿਚਾਰੀਏ। ਪਹਿਲਾ ਸਵਾਲ ਬਾਬਾ ਫਰੀਦ ਜੀ ਨੇ ਇਹ ਪੁੱਛਿਆ ਕਿ ਦੁਨੀਆ ਦਾ ਸਭ ਤੋਂ ਅਕਲਮੰਦ ਮਨੁੱਖ ਕੌਣ ਹੈ?
ਤੇ ਇਹ ਸਵਾਲ ਦਾ ਉੱਤਰ ਜੋ ਆਇਆ ਉਹ ਇਹ ਸੀ ਕਿ ਜਿਹੜਾ ਮਨੁੱਖ ਤਿਆਗੀ ਹੈ, ਜਿਸ ਨੂੰ ਇਹ ਸਮਝ ਹੈ ਕਿ ਮੈਂ ਇਸ ਸੰਸਾਰ ਵਿੱਚ ਰਹਿਣਾ ਨਹੀਂ। ਜਦੋਂ ਮਨੁੱਖ ਨੂੰ ਪਤਾ ਹੁੰਦਾ ਹੈ, ਜੋ ਆਪਣੀ ਮੌਤ ਚੇਤੇ ਰੱਖਦਾ ਹੈ, ਤਾਂ ਉਸ ਨੂੰ ਪਰਮਾਤਮਾ ਵੀ ਚੇਤੇ ਰਹੇਗਾ। ਜੇ ਪਰਮਾਤਮਾ ਚੇਤੇ ਰਹੇਗਾ ਤਾਂ ਉਹ ਕੋਈ ਮਾੜਾ ਕੰਮ ਨਹੀਂ ਕਰੇਗਾ। ਦੂਜਾ ਸਵਾਲ ਪੁੱਛਿਆ ਗਿਆ ਬਾਬਾ ਫਰੀਦ ਜੀ ਵੱਲੋਂ ਕਿ ਦੁਨੀਆ ਦਾ ਸਭ ਤੋਂ ਵੱਡਾ ਮਨੁੱਖ ਕੌਣ ਹੈ? ਜਿਹੜਾ ਸੱਤ ਸੌ ਦਰਵੇਸ਼ਾਂ ਵੱਲੋਂ ਇਸ ਸਵਾਲ ਦਾ ਉੱਤਰ ਆਇਆ, ਸਭ ਤੋਂ ਵੱਡਾ ਮਨੁੱਖ ਉਹ ਹੈ ਜਿਹੜਾ ਖੁਸ਼ੀ ਵੇਲੇ ਉਛਲਦਾ ਨਹੀਂ ਤੇ ਗਮੀ ਵੇਲੇ ਗਮਗੀਨ ਨਹੀਂ ਰਹਿੰਦਾ ਤੇ ਭਾਣੇ ਵਿੱਚ ਰਹਿੰਦਾ ਹੈ। ਇੱਕ ਨੌਵੇਂ ਪਾਤਸ਼ਾਹ ਦਾ ਪਵਿੱਤਰ ਸ਼ਬਦ ਹੈ ਗੁਰਬਾਣੀ ਵਿੱਚ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਸੋ ਜਿਹੜਾ ਮਨੁੱਖ ਭਾਣੇ ਵਿੱਚ ਰਹਿੰਦਾ, ਖੁਸ਼ੀ ਵੇਲੇ ਉਛਲਦਾ ਨਹੀਂ ਤੇ ਗਮੀ ਵੇਲੇ ਗਮਗੀਨ ਨਹੀਂ ਹੁੰਦਾ, ਉਸ ਨੂੰ ਵੱਡਾ ਮਨੁੱਖ ਗਿਣਿਆ ਗਿਆ ਹੈ। ਤੀਜਾ ਸਵਾਲ ਬਾਬਾ ਫਰੀਦ ਜੀ ਨੇ ਪੁੱਛਿਆ ਕਿ ਦੁਨੀਆ ਦਾ ਸਭ ਤੋਂ ਅਮੀਰ ਮਨੁੱਖ ਕੌਣ ਹੈ? ਸੱਤ ਸੌ ਦਰਵੇਸ਼ਾਂ ਵੱਲੋਂ ਇਸ ਦਾ ਉੱਤਰ ਆਇਆ, ਜੋ ਕੁਝ ਪ੍ਰਮਾਤਮਾ ਨੇ ਦਿੱਤਾ ਹੈ ਉਹ ਇੱਥੇ ਸਬਰ ਕਰਦਾ ਹੈ, ਉਸ ਨੂੰ ਦੁਨੀਆ ਦਾ ਅਮੀਰ ਮਨੁੱਖ ਗਿਣਿਆ ਜਾਂਦਾ ਹੈ। ਚੌਥਾ ਸਵਾਲ ਪੁੱਛਿਆ ਕਿ ਦੁਨੀਆ ਦਾ ਸਭ ਤੋਂ ਗਰੀਬ ਮਨੁੱਖ ਕੌਣ ਹੈ? ਤਾਂ ਉਸ ਦਾ ਸੱਤ ਸੌ ਦਰਵੇਸ਼ਾਂ ਵੱਲੋਂ ਉੱਤਰ ਆਇਆ, ਜਿਹੜਾ ਵਿਅਕਤੀ ਬੇਸਬਰਾ ਹੈ, ਦੂਜਿਆਂ ਦੀ ਜ਼ਮੀਨਾਂ ਨੂੰ ਦੇਖ ਕੇ, ਪ੍ਰਾਪਰਟੀਆਂ ਨੂੰ ਦੇਖ ਕੇ, ਵੱਡੀਆਂ ਕੋਠੀਆਂ ਨੂੰ ਵੇਖ ਕੇ, ਟਰੈਕਟਰਾਂ ਨੂੰ ਵੇਖ ਕੇ ਝੁਰਦਾ ਹੈ। ਸੋ ਇਹਨਾਂ ਚਾਰਾਂ ਸਵਾਲਾਂ ਨੂੰ ਵਿਚਾਰਨ ਦੀ ਲੋੜ ਹੈ ਜੀ, ਤੇ ਆਪਾਂ ਜੀਵਨ ਦੇ ਵਿੱਚ ਅਪਲਾਈ ਕਰੀਏ, ਸਮਝੀਏ ਕਿ ਅਸੀਂ ਕਿੱਥੇ ਖੜੇ ਹਾਂ। ਭੁੱਲ ਚੁੱਕ ਦੀ ਖਿਮਾ ਕਰਨਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੀਰਕ ਤੌਰ ਤੇ ਸਾਡੇ ਨਾਲੋਂ ਪ੍ਰਿੰਸੀਪਲ ਗੁਰਦੇਵ ਸਿੰਘ ਧਾਲੀਵਾਲ ਅੱਜ ਚਲੇ ਗਏ ਨੇ, ਪਰੰਤੂ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੇ ਕੀਤੇ ਕੰਮ ਜਿਹੜੇ ਨੇ, ਉਹਨਾਂ ਨੂੰ ਹਮੇਸ਼ਾ ਕੈਨੇਡੀਅਨ ਇਤਿਹਾਸ ਦੇ ਵਿੱਚ ਚੇਤੇ ਰੱਖਿਆ ਜਾਏਗਾ। ਮੇਰੇ ਨਾਲ ਪੰਥ ਦੀਆਂ ਦੋ ਸ਼ਖਸੀਅਤਾਂ ਜਿਨ੍ਹਾਂ ਪ੍ਰਤੀ ਮੇਰੇ ਮਨ ਦੇ ਵਿੱਚ ਬੜਾ ਸਤਿਕਾਰ ਹੈ, ਮੈਂ ਪਾਇਨੀਅਰ ਕਹਿਣਾ ਹੁੰਦਾ, ਸਰਦਾਰ ਦਵਿੰਦਰ ਸਿੰਘ ਘਟੌੜਾ ਤੇ ਸਰਦਾਰ ਮੋਤਾ ਸਿੰਘ ਚੀਤਾ, ਜਿਹੜੇ ਬੜੇ ਲੰਮੇ ਸਮੇਂ ਤੋਂ ਖਾਲਸਾ ਦੀਵਾਨ ਸੁਸਾਇਟੀ ਰੌ ਸਟਰੀਟ ਵੈਨਕੂਵਰ ਦੇ ਨਾਲ ਵੀ ਜੁੜੇ ਰਹੇ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਰਹੇ।
ਪੰਜਾਬੀ ਭਾਸ਼ਾ ਪਸਾਰ ਭਾਈਚਾਰੇ ਨਾਲ ਜੁੜੇ ਨੇ, ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਨਾਲ ਜੁੜੇ ਨੇ। ਹੋਰ ਪਤਾ ਨਹੀਂ ਕਿੰਨੀਆਂ ਸੰਸਥਾਵਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਹੈ। ਮੈਂ ਅੱਜ ਉਹਨਾਂ ਨੂੰ ਪ੍ਰਿੰਸੀਪਲ ਗੁਰਦੇਵ ਸਿੰਘ ਧਾਲੀਵਾਲ ਉਹਨਾਂ ਨੂੰ ਸਮਰਪਿਤ ਅੱਜ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈ ਉਹਦੇ ਵਾਸਤੇ ਸੱਦਾ ਦਿੱਤਾ ਹੈ। ਦੋਨੇ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਜੀ, ਸਭ ਤੋਂ ਪਹਿਲਾਂ ਸਟੂਡੀਓ 'ਚ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਦਵਿੰਦਰ ਸਿੰਘ ਜੀ, ਤੁਸੀਂ ਥੋੜ੍ਹਾ ਜਿਹਾ ਪ੍ਰਿੰਸੀਪਲ ਗੁਰਦੇਵ ਸਿੰਘ ਉਹਨਾਂ ਦੇ ਜੀਵਨ ਬਾਰੇ ਕਿੰਨਾ ਕੁ ਜਾਣਦੇ ਹੋ, ਕਦੋਂ ਕੁ ਮਿਲੇ, ਕੀ ਕੁਛ ਉਹਨਾਂ ਦੀਆਂ ਪ੍ਰਾਪਤੀਆਂ ਸਨ?
ਇਸ ਦੇ ਵਿੱਚ ਸਰਦਾਰ ਮੋਤਾ ਸਿੰਘ ਹੋਰਾਂ ਕੋਲੇ ਪੁਰਾਣਾ ਬਹੁਤ ਐਕਸਪੀਰੀਅੰਸ ਸੀ ਉਹਨਾਂ ਦੇ ਨਾਲ, ਉਹਨਾਂ ਦੇ ਕੋਲੇ ਪਿਕਚਰਾਂ ਵੀ ਸੀਗੀਆਂ। ਫਿਰ ਮੈਂ ਭਾਈ ਹਰਬੰਸ ਸਿੰਘ ਰਾਏ ਹਰਾਂ ਤੋਂ ਕੁਛ ਫੋਟੋਆਂ ਇਕੱਠੀਆਂ ਕੀਤੀਆਂ। ਸਤਨਾਮ ਸਿੰਘ ਹੋਰਾਂ ਨੇ ਇਹਦੇ ਵਿੱਚ ਬੜੀ ਕੋਆਪਰੇਸ਼ਨ ਕੀਤੀ, ਸਾਰਿਆਂ ਨੇ ਅਸੀਂ ਰਲ ਮਿਲ ਕੇ ਇਹ ਇਹ ਥੋੜ੍ਹਾ ਜਿਹਾ ਉਪਰਾਲਾ ਕੀਤਾ। ਪਰ ਹੁਣ ਆਪਾਂ ਗੱਲ ਸ਼ੁਰੂ ਕਰੀਏ ਪ੍ਰਿੰਸੀਪਲ ਸਾਹਿਬ ਦੀ ਗੱਲ।
ਜੀ।
ਜੇ ਉਹਨਾਂ ਦੇ ਬਾਰੇ ਤਾਂ ਬਹੁਤ ਕੁਛ ਕਹਿਣ ਨੂੰ ਹੈ, ਪਰ ਜੇ ਉਹਨੂੰ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਵੀ ਕਿਹਾ ਜਾਵੇ ਵੀ ਇੱਕ ਬਹੁਤ ਹੀ ਹੰਬਲ, ਬਹੁਤ ਹੀ ਨਿਸ਼ਕਾਮ ਸੇਵਕ ਗੁਰਮੁਖ ਇਹ ਸਨ, ਤੇ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈਗੀ ਆ ਇੰਨੀ ਵਧੀਆ ਹੈ। ਮੈਂ ਇਹਨੂੰ ਇੱਦਾਂ ਲੈਣਾ ਹੁੰਦਾ ਵੀ ਇਹ ਐਜ਼ ਏ ਨਾ ਕੋਈ ਲੀਡਰ ਸੀ, ਨਾ ਕੋਈ ਇਹ ਸਕਾਲਰ ਸੀ, ਤੇ ਨਾ ਹੀ ਇਹਨਾਂ ਨੂੰ ਆਪਾਂ ਇਹ ਕਹਿ ਦਈਏ ਵੀ ਵੀ ਇਹਨਾਂ ਨੇ ਵੀ ਬਹੁਤ ਮਤਲਬ ਕਿ ਨਾ ਇਹਨਾਂ ਨੇ ਕੋਈ ਬਹੁਤ ਵੱਡਾ ਇਹਨਾਂ ਦਾ ਨਾਂ ਸੀ। ਪਰ ਜਦੋਂ ਆਪਾਂ ਇਹਨਾਂ ਨੂੰ ਐਜ਼ ਏ ਬੇਸਿਕ ਪਰਸਨ ਦੇਖਦੇ ਹਾਂ ਤੇ ਇਹ ਇੱਕ ਗੁਰਮੁਖ ਸੀ, ਇਹੋ ਜਿਹੇ ਗੁਰਮੁਖ ਜਿਨ੍ਹਾਂ ਦੇ ਵਿੱਚ ਇੰਨੀ ਡੈਡੀਕੇਸ਼ਨ ਤੇ ਉਹ ਉਹਨਾਂ ਦੀ ਸਾਰੀ ਲਾਈਫ ਦੇ ਵਿੱਚ ਸਾਰੀ ਝਲਕਦੀ ਹੈ। ਤੇ ਮੇਰੇ ਚੰਗੇ ਭਾਗ ਹੈ ਵੀ ਮੈਂ ਇਹਨਾਂ ਦੇ ਨਾਲ ਕਾਫੀ ਸਮਾਂ ਇਹਨਾਂ ਦੇ ਨਾਲ ਬਹੁਤ ਫੰਕਸ਼ਨਾਂ ਦੇ ਵਿੱਚ ਬਿਤਾਇਆ, ਤੇ ਉੱਥੋਂ ਮੈਂ ਤਾਂ ਇਹੀ ਸਿੱਖਿਆ ਜਿੰਨੀ ਇਹਨਾਂ ਬੰਦਿਆਂ ਦੇ ਵਿੱਚ ਹਿੰਮਤ, ਕਰੇਜ ਤੇ ਇੰਨਾ ਉਹ ਆਪਣੇ ਆਪ ਦੇ ਵਿੱਚ ਡਿਸਿਪਲਿਨ ਸੀਗੇ। ਕੋਈ ਕੰਮ ਕਰਨਾ ਹੈਗਾ, ਜਿਵੇਂ ਜੇ ਕੋਈ ਨਗਰ ਕੀਰਤਨ ਦਾ ਕੋਈ ਪ੍ਰਬੰਧ ਹੈ ਜਾਂ ਕੋਈ ਗੁਰਦੁਆਰੇ 'ਚ ਫੰਕਸ਼ਨ ਦਾ ਪ੍ਰਬੰਧ ਹੈ, ਉਹਨਾਂ ਨੇ ਇੱਕ ਨਿੱਕੀ ਨਿੱਕੀ ਚੀਜ਼ ਤੋਂ ਲੈ ਕੇ ਸਿਰੇ ਤੱਕ, ਪੋਡੀਅਮ ਤੱਕ ਹਰ ਇੱਕ ਚੀਜ਼ ਉਹਨਾਂ ਨੇ ਤਿਆਰ ਕਰਕੇ ਰੱਖਣੀ ਆ। ਤੇ ਬੱਚਿਆਂ ਦੇ ਨਾਲ ਉਹਨਾਂ ਦਾ ਇੰਨਾ ਜ਼ਿਆਦਾ ਪਿਆਰ ਸੀਗਾ ਵੀ ਜਿੰਨੇ ਵੀ ਬੱਚੇ ਉਹਨਾਂ ਨੇ ਉਸ ਟਾਈਮ ਦੇ ਵਿੱਚ ਪੜ੍ਹਾਏ ਆ, ਅੱਜ ਉਹ ਬੱਚੇ ਜਿਹੜੇ ਹੈਗੇ ਆ ਬਹੁਤ ਉੱਚਿਆਂ ਉੱਚਿਆਂ ਅਹੁਦਿਆਂ ਤੇ ਗਏ ਵੇ ਆ ਤੇ ਇਸ ਤਰ੍ਹਾਂ ਕਿ ਨਾ ਯਾਨੀ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਤਾਂ ਇੰਨੀ ਹੈਗੀ ਆ।
ਜੀ।
ਸਰਦਾਰ ਮੋਤਾ ਸਿੰਘ ਹੋਰੀ ਵੀ ਗੱਲ ਗੱਲ ਕਰਦੇ ਹੁੰਦੇ ਆ, ਕਿਉਂਕਿ ਅਸੀਂ ਸਾਰੇ ਇਕੱਠੇ ਹੀ, ਸਤਨਾਮ ਸਿੰਘ, ਅਸੀਂ ਸਾਰੇ ਇਕੱਠੇ ਹੀ ਵਿਚਰੇ ਆ ਇਹਦੇ ਵਿੱਚ।
ਜੀ।
ਇਹ ਇਹਨਾਂ ਨੂੰ ਕਹਿਣਾ ਪ੍ਰਿੰਸੀਪਲ ਸਾਹਿਬ ਅੱਜ ਰੌਲ ਵਾਸਤੇ ਬੰਦਾ ਹੈ ਨੀਗਾ ਕੋਈ, ਕਹਿਣਾ ਕੋਈ ਨਹੀਂ ਦਵਿੰਦਰ ਸਿੰਘ, ਗੱਲ ਹੀ ਕੋਈ ਨਹੀਂ, ਹਨਾ, ਰੌਲ ਵੀ ਲਾ ਦੇਣੀ ਆ।
ਅੱਛਾ, ਰੋਲ ਵੀ ਲਾ ਲੈਣਾ।
ਤੇ ਇੱਕ ਵਾਰੀ ਇਹੋ ਜਿਹਾ ਸਮਾਂ ਆਇਆ ਵੀ ਆਪਣੇ ਕੋਲੇ ਇੱਕ ਨਾ ਗੁਰਦੁਆਰਾ ਸਾਹਿਬ ਨੂੰ ਕਿਸੇ ਨੇ ਅੱਗ ਲਾਤੀ ਸੀ ਤੇ ਇੱਥੇ ਬਹੁਤ ਪ੍ਰੋਬਲਮ ਆਈ ਤੇ ਇੰਸ਼ੋਰੈਂਸ ਵੀ ਵਾਲੇ ਵੀ ਭੱਜਣ ਲੱਗ ਗਏ, ਸਾਨੂੰ ਸਿਕਿਉਰਿਟੀ ਦਾ ਵੀ ਇਸ਼ੂ ਹੋ ਗਿਆ ਤੇ ਅਸੀਂ ਫਿਰ ਆਪ ਉੱਥੇ ਪਹਿਰਾ ਦਿੰਦੇ ਹੁੰਦੇ ਸੀਗੇ।
ਅੱਛਾ, ਆਪ ਖੜ
ਹਾਂਜੀ ਹਾਂਜੀ, ਗੁਰਦੁਆਰੇ ਦੀ ਕਮੇਟੀਆਂ ਨੇ ਫਿਰ ਸਾਰਿਆਂ ਬੰਦਿਆਂ ਨੇ, ਇਹ ਬੜਾ ਕ੍ਰਾਈਸਿਸ ਦਾ ਟਾਈਮ ਸੀ ਚੁਰਾਸੀ ਦੇ ਵਿੱਚ, ਤੇ ਉਸ ਵੇਲੇ ਅਸੀਂ ਕਿ ਨਾ ਕਈ ਵਾਰੀ ਕਹਿਣਾ ਅੱਜ ਬੰਦਾ ਹੀ ਨਹੀਂ ਜੀ ਕੋਈ ਲੱਭ ਰਿਹਾ, ਤੇ ਉਹਨਾਂ ਨੇ ਕਹਿਣਾ ਹਾਜ਼ਰ ਹੈ। ਯਾਨੀ ਇਹ ਬੰਦਾ ਐਜੂਕੇਟਡ, ਪੜ੍ਹਿਆ ਲਿਖਿਆ ਬੰਦਾ, ਇੰਨਾ ਡੈਡੀਕੇਟਡ ਬੰਦਾ, ਇਹਨਾਂ ਨੇ ਕਦੇ ਕਿਸੇ ਗੱਲ ਤੋਂ ਨਾ ਨਹੀਂ ਸੀ ਕਰਦੇ, ਇਹੋ ਜਿਹੀ ਸ਼ਖਸੀਅਤ। ਇਹ ਇੱਕ ਗੱਲ ਮੈਂ ਇਹਨਾਂ ਦੀ ਇੱਦਾਂ ਨੋਟ ਕੀਤੀ, ਜਦੋਂ ਮੈਂ ਇਹਨਾਂ ਨੇ ਪਹਿਲਾਂ ਤਾਂ ਇੱਥੇ ਬਹੁਤ ਸੇਵਾ ਕੀਤੀ, ਬਾਅਦ ਦੇ ਵਿੱਚ ਆਪਣੇ ਹਰ ਇੱਕ ਦੇ ਮਤਲਬ ਹਾਲਾਤ ਹੁੰਦੇ ਆ, ਫਿਰ ਇਹ ਟੋਰਾਂਟੋ ਮੂਵ ਹੋ ਗਏ ਸੀਗੇ।
ਜੀ। ਅੱਛਾ,
ਟੋਰਾਂਟੋ ਮੂਵ ਹੋਣ ਤੋਂ ਬਾਅਦ ਇਹਨਾਂ ਦੇ ਜਦੋਂ ਸਤਿਕਾਰਯੋਗ ਪਤਨੀ ਜਿਹੜੇ ਸੀਗੇ, ਭੈਣ ਜੀ ਸੀ ਸਾਡੇ, ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ ਹੂੰ।
ਫਿਰ ਇਹ ਇੰਡੀਆ ਦੇ ਵਿੱਚ ਜਾ ਕੇ ਇਹਨਾਂ ਨੇ ਉੱਥੇ ਕੰਮ ਸ਼ੁਰੂ ਕਰਤਾ ਬੱਚਿਆਂ ਨੂੰ ਪੜ੍ਹਾਉਣ ਦਾ।
ਜੀ।
ਤੇ ਉਹਦੇ ਵਿੱਚ ਵੀ ਮੈਨੂੰ ਇੱਕ ਮੌਕਾ ਮਿਲਿਆ ਉੱਥੇ ਜਾਣ ਦਾ, ਇੱਕ ਵਾਰੀ ਨਹੀਂ ਬਹੁਤ ਵਾਰੀ ਜਦੋਂ ਮੈਂ ਇੰਡੀਆ ਜਾਂਦਾ ਸੀ ਮੈਂ ਇਹਨਾਂ ਦੇ ਨਾਲ ਜਾਣਾ, ਤੇ ਇਹ ਹਮੇਸ਼ਾ ਤਿਆਰ ਬਰ ਤਿਆਰ, ਜਿੱਦਾਂ ਤੁਸੀਂ ਹੁੰਦੇ ਆ ਨਾ ਮੇਰੇ ਨਾਲ ਕਰਦੇ, ਇਸੇ ਤਰ੍ਹਾਂ ਹੀ ਬਸ ਉਹਨਾਂ ਨੇ ਕਹਿਣਾ ਇੰਨੇ ਵਜੇ ਇੰਨੇ ਵੱਜ ਕੇ ਤਿਆਰ ਹੋਣੇ ਚਾਹੀਦੇ ਆ, ਹਨਾ।
ਜੀ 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 ਜੀ।
ਤੇ ਇਹਨਾਂ ਨੇ ਮੈਨੂੰ ਪਿਕ ਕਰਨਾ, ਅਸੀਂ ਥਾਂ ਥਾਂ ਤੇ ਅੱਡ ਅੱਡ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈਕਚਰ ਦੇਣੇ ਆ।
ਹੂੰ
ਤੇ ਉੱਥੇ ਇਹਨਾਂ ਦੀ ਇੰਨੀ ਰਿਸਪੈਕਟ ਸੀਗੀ ਉਸ, ਕਿਉਂਕਿ ਇਹ ਪਹਿਲਾਂ ਟੀਚਰ ਸੀਗੇ ਉੱਥੇ ਮਹਿਣੇ ਦੇ ਵਿੱਚ, ਮੋਗੇ ਦੇ ਨੇੜੇ ਮਹਿਣਾ ਸੀ, ਹਾਂ ਉੱਥੇ ਟੀਚਰ ਸੀਗੇ, ਤੇ ਇਹਨਾਂ ਨੇ ਬਹੁਤ ਨਾਂ ਕਮਾਇਆ ਸੀ ਉੱਥੇ।
ਮੈਂ ਨਾ
ਤੇ ਜਦੋਂ ਅਸੀਂ ਅੱਡ ਅੱਡ ਸਕੂਲਾਂ ਦੇ ਵਿੱਚ ਜਾਣਾ, ਇਹਨਾਂ ਦੇ ਸਾਰੇ ਗੋਡੀ ਹੱਥ ਲਾਉਂਦੇ ਸੀ, ਇੰਨੀ ਇਹਨਾਂ ਦੀ ਰਿਸਪੈਕਟ ਸੀ। ਪਰ ਪਰ ਇਹ ਇਹ ਕਦੇ ਸ਼ੋਅ ਨਹੀਂ ਸੀ ਕਰਦੇ, ਪਰ ਇੰਨੇ ਇਹ ਹੰਬਲ, ਇੰਨੀ ਇਹਨਾਂ ਦੀ ਕੰਟਰੀਬਿਊਸ਼ਨ, ਇੰਨਾ ਇਹਨਾਂ ਦਾ ਕੰਮ, ਯਾਨੀ ਇਹਨਾਂ ਨੂੰ ਮੈਂ ਤਾਂ ਇਹ ਕਹਿਣਾ ਹੁੰਦਾ, ਦੇਖੋ ਫੇਰ ਇਹ ਬਾਣੀ ਦੇ ਪੱਕੇ, ਟਾਈਮ ਸਿਰ ਇਹਨਾਂ ਨੇ ਬਾਣੀ ਪੜ੍ਹਨੀ, ਕਦੇ ਮਿਸ ਨਹੀਂ ਕਰਨੀ, ਅਕਾਲ ਤਖਤ ਦੇ ਹੁਕਮਨਾਮੇ ਦੇ ਹੁਕਮ ਦੇ ਵਿੱਚ ਪੱਕੇ, ਇੱਥੋਂ ਛੱਡ ਕੇ ਚਲੇ ਗਏ ਜਦੋਂ।
ਜੀ। ਇਹ ਮੇਰਾ ਖਿਆਲ ਉੱਨੀ ਸੌ ਨੜਿਨਵੇਂ ਟੋਰਾਂਟੋ 'ਚ ਗਏ ਨੇ।
ਹਾਂ ਹਾਂਜੀ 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 that's right.
ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਮੇਰੀ ਇਹਨਾਂ ਨਾਲ ਮਿਲਦਾ ਰਿਹਾ, ਮੈਂ ਇਹਨਾਂ ਨੂੰ ਦੇਖਦਾ ਰਿਹਾ, ਇਹਨਾਂ ਦੀ ਐਕਟੀਵਿਟੀ ਵਾਚ ਕਰਦਾ ਰਿਹਾ।
ਕਿਉਂਕਿ ਉੱਥੋਂ ਖਾਲਸਾ ਦੀਵਾਨ ਸੁਸਾਇਟੀ ਐਬਸਫੋਰਡ ਵਾਲੇ ਉਹ ਬਾਗੀ ਹੋ ਗਏ ਸੀਗੇ, ਉਹ ਕਹਿੰਦੇ ਅਸੀਂ ਨਹੀਂ ਮੰਨਣਾ ਹੁਕਮਨਾਮਾ, ਇਹ ਕਹਿੰਦੇ ਓਕੇ ਸਤਿ ਸ੍ਰੀ ਅਕਾਲ, ਤੇ ਇਹ ਉਹਨਾਂ ਨੂੰ ਫਤਿਹ ਬੁਲਾ ਕੇ ਚਲੇ ਗਏ ਸੀ।
ਜੀ।
ਯਾਨੀ ਇੰਨੇ ਇਹ ਇਹ ਡੈਡੀਕੇਟਡ ਪੱਕੇ ਪੰਥਕ ਬੰਦੇ ਸੀਗੇ।
ਡੈਡੀਕੇਟਡ। ਜੀ ਜੀ ਜੀ।
ਸੋ ਇਸ ਸੋ ਇਹਨਾਂ ਨੂੰ ਤਾਂ ਸਲਾਮ ਹੈ। ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਇਹਨਾਂ ਨੇ ਸਵਾ ਬੱਚਿਆਂ ਨੂੰ ਪੜ੍ਹਾਉਣ ਤੋਂ, ਉਹਨਾਂ ਨੂੰ ਉਹਨਾਂ ਨੂੰ ਐਥਿਕਸ ਸਿਖਾਉਣ ਤੋਂ ਇੰਨਾ ਇਹਨਾਂ ਦੀ ਕੰਟਰੀਬਿਊਸ਼ਨ ਸੀ। ਮੈਂ ਮੇਰਾ ਤਾਂ ਸਿਰ ਝੁਕਦਾ ਵੀ ਇਹੋ ਜਿਹੀ ਸ਼ਖਸੀਅਤ ਨੂੰ ਨੂੰ ਮੈਂ ਉਹਨਾਂ ਬਾਰੇ ਮੈਂ ਕੁਝ ਬੋਲ ਰਿਹਾ ਤੇ ਇਹ ਮੇਰੇ ਭਾਗ, ਮੇਰੇ ਵੱਡੇ ਭਾਗ ਆ।
ਵਾਹ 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 ਜੀ ਵਾਹ।
ਸੋ ਮੈਂ ਤਾਂ ਇਹ ਇੱਥੇ ਗੱਲ ਮੁਕਾਉਣਾ ਵੀ ਅੱਜ ਉਹ ਆਪਣੇ ਵਿੱਚ ਨਹੀਂ ਰਹੇ, ਤੇ ਪਰ ਉਹ ਹਮੇਸ਼ਾ ਹੀ ਆਪਣੇ ਨਾਲ ਰਹਿਣਗੇ।
ਜੀ ਮੈਨੂੰ ਸਰਦਾਰ ਮੋਤਾ ਸਿੰਘ ਜੀ ਪਿਛਲੇ ਦਿਨੀ, ਕਿਉਂਕਿ ਮੇਰੇ ਜਿਹੜੇ ਗ੍ਰੈਂਡ ਚਿਲਡਰਨ ਨੇ ਸੌਕਰ ਵਗੈਰਾ ਖੇਡਦੇ ਆ, ਉੱਥੇ ਇੱਕ ਪਰਿਵਾਰ, ਕਿਉਂਕਿ ਸਾਰਿਆਂ ਨੂੰ ਪਤਾ ਹੈ ਮੈਂ ਮੀਡੀਆ 'ਚ ਹਾਂ, ਪਰਿਵਾਰ ਮੈਨੂੰ ਮਿਲਿਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਆਪਣੇ ਬੱਚਿਆਂ ਨੂੰ ਕੋ ਤੁਹਾਡੇ ਕੋਲ ਇੰਗਲਿਸ਼ ਕਿਤਾਬ ਹੈ ਤੇ ਮੈਂ ਆਪਣੇ ਬੱਚਿਆਂ ਨੂੰ ਗੁਰਮਤਿ ਬਾਰੇ ਬੇਸਿਕ ਜਾਣਕਾਰੀ ਦੇਣਾ ਚਾਹੁੰਦਾ।
ਜੀ,
ਮੈਂ ਆਪਣੀ ਲਾਇਬ੍ਰੇਰੀ ਦੇਖੀ, ਮੈਨੂੰ ਉਹਨਾਂ ਦੀ ਲਿਖੀ ਹੋਈ ਕਿਤਾਬ ਤਕਰੀਬਨ ਉੱਨੀ ਸੌ ਸਤਾਨਵੇਂ ਦੀ ਇੰਗਲਿਸ਼ ਦੇ ਵਿੱਚ ਕੁਐਸਚਨ ਆਨਸਰ ਦੀ ਉਹ ਮਿਲੀ ਤੇ ਮੈਂ ਆਪਣੀ ਗੱਡੀ 'ਚ ਰੱਖੀ, ਮੈਂ ਉਹਨੂੰ ਦੇਣੀ। ਮੈਨੂੰ ਲੱਗਾ ਕਿ ਯਾਰ ਆਹ ਚੀਜ਼ ਹੈ ਬੜੀ ਅਥੈਂਟਿਕ ਹੈ, ਕਿਉਂਕਿ ਉਹਨਾਂ ਨੇ ਕਈ ਕਿਤਾਬਾਂ ਵੀ ਲਿਖੀਆਂ, ਲੇਖ ਬੜੇ ਲਿਖਦੇ ਸੀ, ਇੱਕ ਵਧੀਆ ਗੁਰਮਤਿ ਪਿਆਰੀ ਰੂਹ ਸੀ। ਤੁਹਾਡੇ ਨਾਲ ਮੁਲਾਕਾਤ ਉਹਨਾਂ ਦੀ ਕਦੋਂ ਹੁੰਦੀ ਹੈ ਤੇ ਕਿਹੋ ਕਿਹੋ ਜਿਹੇ ਗੁਣ ਸਨ? ਉਹ ਜਿਹੜੀ ਸ਼ਖਸੀਅਤ ਸੀ ਜਿਹਦੇ ਪੰਥਕ ਸੀ, ਪੰਥਕ ਦੇ ਨਾਲ ਨਾਲ ਮਾਂ ਬੋਲੀ ਨੂੰ ਬੜੇ ਸਮਰਪਿਤ ਸਨ।
ਸਰਦਾਰ kuldip singh ਜੀ, ਦੇਖੋ ਅੱਜ ਆਪਾਂ ਇੱਕ ਐਸੇ ਅਨਸੰਗ ਹੀਰੋ ਦੀ ਗੱਲ ਕਰਨ ਲੱਗੇ ਹਾਂ ਜਿਹੜੇ ਕਿ ਸ਼ਾਇਦ ਬਹੁਤਾ ਆਮ ਪੋਲੀਟੀਸ਼ੀਅਨਾਂ ਵਾਂਗੂ, ਆਮ ਜਿਹੜੇ ਕੋਈ ਸਕਾਲਰ ਹੁੰਦੇ ਉਹਨਾਂ ਵਾਂਗੂ ਤਾਂ ਸਕਰੀਨ ਤੇ ਨਹੀਂ ਆਉਂਦੇ ਸੀਗੇ, ਲੇਕਿਨ ਜਿਹੜੀ ਉਹਨਾਂ ਦੀ ਦੇਣ ਸੀਗੀ, ਜੇ ਮੈਂ ਉਹਨਾਂ ਨੂੰ ਬਰੀਫਲੀ ਦੋ ਚਾਰ ਅੱਖਰਾਂ ਦੇ ਵਿੱਚ ਗੱਲ ਕਹਾਂ ਤੇ ਇੱਕ ਉਹ ਵਿਅਕਤੀ ਸਨ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਸਿੱਖ ਪੰਥ ਜਾਂ ਸਿੱਖੀ ਸਿਧਾਂਤਾਂ ਦੇ ਉਸਰਈਏ, ਉਹਨਾਂ ਵਿੱਚੋਂ ਉਹਨਾਂ ਦੇ ਵਿੱਚੋਂ ਅਸੀਂ ਉਹਨਾਂ ਨੂੰ ਗਿਣਿਆ ਗਿਣ ਸਕਦੇ ਹਾਂ, ਕਿਉਂਕਿ ਉਹਨਾਂ ਨੇ, ਤੁਸੀਂ ਸਵਾਲ ਕੀਤਾ ਕਿ ਮੈਂ ਕਿੰਨੀ ਕੁ ਦੇਰ ਤੋਂ ਉਹਨਾਂ ਨੂੰ ਜਾਣਦਾ।
ਜੀ, ਹੂੰ ਹੂੰ ਜੀ, ਸਿੱਖੀ ਸਿਧਾਂਤਾਂ ਦੇ ਉਸਰਈਏ, ਵਾਹ ਜੀ ਵਾਹ। ਹੂੰ ਜੀ
ਮੈਂ ਤਕਰੀਬਨ ਆਪਣੀ ਜ਼ਿੰਦਗੀ ਦਾ ਬਹੁਤਾ ਹਿੱਸਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਰੌਸ ਸਟਰੀਟ ਦੀ ਸੇਵਾ ਦੇ ਵਿੱਚ ਲੰਘਾਇਆ, ਤੇ ਜਦੋਂ ਤੋਂ ਲੈ ਕੇ ਉਹ ਗੁਰਦੁਆਰਾ ਦੇ ਵਿੱਚ ਆਏ ਹੈ, ਵਿਜ਼ਿਟਰ ਆਏ ਸੀਗੇ, ਤੇ ਉਦੋਂ ਤੋਂ ਲੈ ਕੇ ਪਹਿਲਾਂ ਇਹ ਹਮੇਸ਼ਾ ਗੁਰਦੁਆਰੇ ਦੇ ਅੰਦਰ ਸੇਵਾ ਹੀ ਕਰਦੇ ਸੀਗੇ।
ਹੂੰ ਸੇਵਾ।
ਪਾਠ ਦੀ ਸੇਵਾ ਕਰਨੀ ਹੋਣੀ, ਜਿਵੇਂ ਲੋੜ ਲੋੜ ਪਈ ਤਾਂ ਚੌਕੀਦਾਰੀ ਦੀ ਵੀ ਕੰਮ ਕਰ ਲੈਣੀ, ਜਾਣੀ ਇੱਥੇ ਤੱਕ ਜੇ ਭਾਂਡੇ ਵੀ ਮਾਂਜਣੇ ਪੈਣੇ ਉਹਨਾਂ ਨੂੰ ਚੱਕ ਕੇ ਸੰਗਤ ਦੇ ਮਾਂਜ ਦੇਣੇ।
ਜੀ। ਤੁਹਾਡੇ ਨਾਲ ਕੁਝ ਤਸਵੀਰਾਂ ਵੀ ਹੈਗੀਆਂ, ਮੇਰਾ ਖਿਆਲ ਮੈਂ ਨਾਲ ਦੀ ਨਾਲ ਉਹ ਵੀ ਦਿਖਾਈ ਜਾਂਦਾ, ਕਿਉਂਕਿ ਅੱਜ ਉਹਨਾਂ ਦਾ ਫਿਊਨਰਲ ਵੀ ਸੀ।
ਹਾਂਜੀ, ਕਿਉਂਕਿ ਉਹਨਾਂ ਦੇ ਜਿਹੜੇ ਕੰਮ ਸੀਗੇ, ਹਾਂਜੀ, ਜਿਹੜਾ ਪੰਜਾਬੀ ਸਕੂਲ ਦੀ ਉਹਨਾਂ ਦੀ ਦੇਣ ਹੈ, ਉਹਦੇ 'ਚ ਇੱਕ ਦੋ ਗੱਲਾਂ ਖਾਸ ਨੋਟ ਕਰਨ ਵਾਲੀਆਂ ਉਹ ਇਹ ਹੈ ਕਿ ਉਹਨਾਂ ਨੇ ਦਰ ਦਰਅਸਲ ਸਿੱਖੀ ਦਾ ਪ੍ਰਚਾਰ ਕੀਤਾ ਬਹੁਤ ਵਧੀਆ, ਤੇ ਉਹ ਵੀ ਇਸ ਤਰੀਕੇ ਦੇ ਨਾਲ ਕਿ ਜਿੱਥੇ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ ਆਪਣੇ ਆਉਣ ਜਾਣ ਵੀ ਆਉਣ ਵਾਲੀ ਪੀੜ੍ਹੀ ਜਿਹਨਾਂ ਨੇ ਸਿੱਖੀ ਸੰਭਾਲਣੀ ਹੈ ਉਹ ਦੱਸੀ, ਉੱਥੇ ਨਾਲ ਹੀ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਵੀ ਦੇ ਨਾਲ ਜੋੜਿਆ ਉਹਨਾਂ ਨੇ।
ਹਾਂਜੀ, ਇਹ ਤਸਵੀਰ ਕਿਹਨਾਂ ਦੀ ਹੈ ਨਾਲ?
ਇਹ ਉਹਨਾਂ ਦੀ ਬਹੁਤ ਵੱਡੀ ਗੱਲ ਹੈ ਜਿਹੜੇ ਅੱਜ ਦੇਖੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਸਕੂਲ ਬੱਚਿਆਂ ਵਿੱਚ ਪੜ੍ਹਨ ਜਾਣ।
ਉਹ
ਮੈਂ ਇਹ ਬੜੇ ਫਖਰ ਦੇ ਨਾਲ ਗੱਲ ਕਹਿ ਸਕਦਾ ਕਿ ਜਿਸ ਵਕਤ ਦਾਸ ਨੂੰ ਸੇਵਾ ਬਖਸ਼ੀ ਸੀਗੀ ਸੰਗਤ ਨੇ ਉੱਨੀ ਸੌ ਤਿਰਾਸੀ ਦੇ ਵਿੱਚ, ਉਸ ਵਕਤ, ਹਾਂਜੀ, ਉਸ ਵਕਤ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੁਸਾਇਟੀ ਦੇ ਵਿੱਚ ਗਿਣਤੀ ਬੱਚਿਆਂ ਦੀ ਪੰਜ ਸੌ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਸੀ।
ਉੱਨੀ ਸੌ ਤਿਰਾਸੀ ਚ। ਪੰਜ ਸੌ ਬੱਚਾ ਉੱਨੀ ਸੌ ਤਿਰਾਸੀ ਦੇ ਵਿੱਚ, ਤੇ ਇਹ ਉਸ ਵੇਲੇ ਸੀ।
ਪੰਜ ਸੌ ਬੱਚਾ ਪੜ੍ਹਦਾ, ਪੰਜ ਸੌ ਬੱਚਾ ਪੜ੍ਹਦਾ ਸੀਗਾ। ਇਹ ਉਸ ਵਕਤ ਪ੍ਰਿੰਸੀਪਲ ਸਨ ਉੱਥੇ, ਬੀਬੀ ਬੀਬੀ ਮਤਿੰਦਰ ਕੌਰ ਇਹਨਾਂ ਦੇ ਨਾਲ ਹੁੰਦੇ ਸਨ, ਹੋਰ ਵੀ ਟੀਚਰ ਸਨ।
ਵਾਹ ਜੀ ਵਾਹ।
ਪਰ ਇਹਨਾਂ ਤੋਂ ਪਹਿਲਾਂ ਵੀ ਉੱਥੇ ਵੈਸੇ ਪੰਜਾਬੀ ਸਕੂਲ 'ਚ ਟੀਚਰਾਂ ਨੇ ਕਾਫੀ ਕੰਮ ਕੀਤਾ ਹੈ, ਕਿਉਂਕਿ ਸਕੂਲ ਜਿਹੜਾ ਐਕਚੁਅਲੀ ਉੱਨੀ ਸੌ ਚੁਰਾਸੀ ਦੇ ਵਿੱਚ ਸ਼ੁਰੂ ਹੋਇਆ ਹੈਗਾ।
ਨਹੀਂ, ਉੱਨੀ ਸੌ ਤਿਰਾਸੀ ਤੁਸੀਂ ਕਹਿ ਰਹੇ ਪੰਜ ਸੌ ਬੱਚੇ।
ਉੱਨੀ ਸੌ ਹਾਂਜੀ ਉੱਨੀ ਸੌ ਤਿਰਾਸੀ ਦੇ ਵਿੱਚ ਸੀਗੇ ਨਾ, ਸੌਰੀ ਜੀ, ਇਹ ਜਿਹੜਾ ਸ਼ੁਰੂ ਹੋਇਆ ਇਹ ਉਸ ਵਕਤ ਸਰਦਾਰ ਸੁਰਜੀਤ ਸਿੰਘ ਸਿੰਘਪੁਰੀ ਤੇ ਬੁੱਧ ਸਿੰਘ ਟਾਹਾਂ, ਇਹਨਾਂ ਨੇ ਇਹ ਉੱਨੀ ਸੌ ਪਝੱਤਰ ਦੇ ਵਿੱਚ ਸ਼ੁਰੂ ਕੀਤਾ, ਪਝੱਤਰ ਦੇ ਵਿੱਚ।
ਸਿੰਘਪੁਰੀ, ਓਕੇ, ਚੁਹੱਤਰ ਪਚੱਤਰ ਦੇ ਵਿੱਚ, ਓਕੇ।
ਸੋ ਕਈ ਮਾਸਟਰ, ਕਈ ਟੀਚਰ ਆਏ ਤੇ ਗਏ ਹੈ, ਲੇਕਿਨ ਜਿਹੜਾ ਕੰਮ ਇਹਨਾਂ ਨੇ ਆ ਕੇ ਕੀਤਾ ਉਹਨੂੰ ਸਾਡੇ ਸਿੱਖ ਬੱਚਿਆਂ ਨੂੰ, ਖਾਲਸਾ ਸਕੂਲ ਨੂੰ, ਰੌਸ ਸਟਰੀਟ ਗੁਰਦੁਆਰਾ ਸਾਹਿਬ ਨੂੰ, ਈਵਨ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਪ੍ਰਿੰਸ ਆੜਾ ਪ੍ਰੋਵਿੰਸ ਦਾ ਆਪਣਾ ਮੇਜਰ ਅਖਬਾਰ ਹੈ, ਉਹਨਾਂ ਪਹਿਲੇ ਪੇਜ ਤੇ ਉਹਨਾਂ ਸੁਰਖੀਆਂ ਵਿੱਚ ਲਿਆ ਕੇ ਖੜੇ ਕਰ ਦਿੱਤਾ ਪਹਿਲੇ ਤੇ।
ਹੂੰ ਪਹਿਲੇ ਪੇਜ ਦੇ
ਇਹ ਜਿਹੜੇ ਤੁਸੀਂ ਤਸਵੀਰ ਦੇਖ ਰਹੇ ਆ, ਹਾਂਜੀ, ਉਹਦੇ ਵਿੱਚ ਪਹਿਲੇ ਪੇਜਾਂ ਤੇ ਉਹਨਾਂ ਦੀਆਂ ਤਸਵੀਰਾਂ ਰੰਗਦਾਰ ਉਸ ਵਕਤ ਫੋਟੋਆਂ ਸਾਡੇ ਇਸ ਸਕੂਲ ਦੀ ਬੱਚਿਆਂ ਦੀਆਂ ਛਪੀਆਂ।
ਜਿਹੜੀ ਦਿਖਾਈ ਸੀ ਮੈਂ ਤੁਹਾਨੂੰ ਪਹਿਲਾਂ, ਹਾਂਜੀ।
ਇਸੇ ਤਰ੍ਹਾਂ ਇਸ ਵਕਤ ਅਕਾਲੀ ਸਿੰਘ ਗੁਰਦੁਆਰੇ ਦੀ ਪਰੇਡ ਨਿਕਲੀ, ਉਹਦੇ ਵਿੱਚ ਵੀ ਫਰੰਟ ਪੇਜ ਤੇ ਇਹਨਾਂ ਦੀਆਂ ਫੋਟੋਆਂ ਆਈਆਂ ਤੇ ਇੱਥੇ ਸਿੱਖ ਸਮਾਚਾਰ ਵੀ ਉਹਦੇ ਵਾਸਤੇ ਕਾਫੀ ਵਿਆਖਿਆ। ਔਰ ਇਹ ਇਹਨਾਂ ਨੂੰ ਇੰਟਰਸਟ ਇੰਨਾ ਸੀਗਾ ਕਿ ਬੱਚਿਆਂ ਦੇ ਨਾਲ ਬੱਚੇ ਹੀ ਹੋ ਜਾਂਦੇ ਸੀਗੇ, ਪਤਾ ਨਹੀਂ ਸੀ ਲੱਗਦਾ।
ਅੱਛਾ
ਮੈਂ ਜਿੰਨੀ ਦੇਰ ਉਹ ਗੁਰਦੁਆਰਾ ਸਾਹਿਬ 'ਚ ਰਹੇ ਹੈ, ਉਹਨਾਂ ਨੂੰ ਪਹਿਲਾਂ ਵਿਜ਼ਟਰ ਸੀਗੇ, ਫਿਰ ਉਹਨਾਂ ਨੂੰ ਇੱਥੇ ਪੱਕੇ ਕਰਵਾਉਣ ਦੀ ਵੀ ਜਿਹੜੀ ਸੇਵਾ, ਉਹਦੇ 'ਚ ਇੱਕ ਮੈਨੂੰ ਵੀ ਮੌਕਾ ਮਿਲਿਆ, ਮੈਂ ਹਿੱਸਾ ਕੁਛ ਪਾਇਆ।
ਜੀ।
ਉਹ ਮੇਜਰ ਰੋਲ ਹੀ ਸਮਝੋ ਕਿ ਉਹਨਾਂ ਨੇ ਤਾਂ ਡਿਪੋਰਟੇਸ਼ਨ ਲੱਗ ਜਾਣੀ ਸੀਗੀ। ਤੇ ਇਸ ਕਰਕੇ ਇਤਨੀ ਇਸ ਚੀਜ਼ ਦੀ ਉਹ ਕਦਰ ਕਰਦੇ ਸੀਗੇ, ਜਦੋਂ ਕਿਤੇ ਵੈਨਕੂਵਰ ਆਉਂਦੇ ਹੋ ਟੋਰਾਂਟੋ ਤੋਂ, ਕਦੇ ਮਿਲਣ ਤੋਂ ਬਗੈਰ ਨਹੀਂ ਸੀ ਜਾਂਦੇ।
ਅੱਛਾ, ਇੱਕ ਸਭ ਤੋਂ ਵੱਡੀ ਚੀਜ਼ ਹੈ ਮੈਂ ਤੁਹਾਨੂੰ ਦੱਸਦੇ ਹਾਂ, ਮੇਰੇ ਨਾਲ ਉਹਨਾਂ ਦਾ ਕਿੰਨਾ ਪ੍ਰੇਮ ਸੀ, ਪਿਆਰ ਸੀ। ਰੇਡੀਓ ਤੇ ਪ੍ਰੋਗਰਾਮ ਸੁਣਨੇ, ਜਿੱਥੇ ਮੇਰੇ ਤੋਂ ਕੋਈ ਗਲਤੀ ਥੋੜ੍ਹੀ ਬਹੁਤ ਹੋਣੀ, ਗਲਤੀ ਨਹੀਂ ਕਹਿਣੀ ਉਹਨਾਂ ਨੇ, ਕੁਲਦੀਪ ਸਿੰਘ ਬੜਾ ਸੋਹਣਾ ਪ੍ਰੋਗਰਾਮ ਕੀਤਾ, ਇਹ ਤੁਹਾਨੂੰ ਨਾ ਜੇ ਆਪਾਂ ਐਦਾਂ ਥੋੜ੍ਹਾ ਜਿਹਾ ਕਰ ਦਈਏ, ਇਹ ਨਹੀਂ ਕਿਹਾ ਕਦੇ ਕਿ ਕੁਲਦੀਪ ਸਿੰਘ ਤੁਹਾਡੇ ਤੋਂ ਇੱਥੇ ਗਲਤੀ ਹੋਈ ਹੈ, ਥੋੜ੍ਹਾ ਜਿਹਾ ਨੂੰ ਇਸ ਤਰ੍ਹਾਂ ਕਰ ਦਈਏ ਨਾ, ਥੋੜ੍ਹਾ ਜਿਹਾ ਬਿਹਤਰ ਹੋਰ ਲੱਗੇਗਾ।
ਹਾਂਜੀ
ਤੇ ਮੈਂ ਕਿਹਾ ਜੀ ਜ਼ਰੂਰ। ਮੈਂ ਉਹਨਾਂ ਨੂੰ ਮੈਂ ਕਿਹਾ ਤਿੰਨ ਕੁ ਵਾਰੀ ਟੈਲੀਵਿਜ਼ਨ ਤੇ ਵੀ ਲਿਆਂਦਾ, ਉਹ ਵੀ ਇੱਕ ਇਤਿਹਾਸਕ ਡਾਕੂਮੈਂਟ ਬਣ ਗਿਆ ਸਾਡੇ ਟੀਵੀ ਦੇ ਲਈ।
ਹਾਂਜੀ
ਮੈਂ ਅੱਜ ਸਰਦਾਰ ਸਤਨਾਮ ਸਿੰਘ ਜੌਹਲ, ਜਿਹੜੇ Canadian Sikh Study Teaching Society ਦੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਨੇ, ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੁਸਾਇਟੀ ਦੇ ਜਨਰਲ ਸਕੱਤਰ ਵੀ ਰਹੇ ਨੇ ਉਹ, ਉਹਨਾਂ ਨਾਲ ਉਹਨਾਂ ਨੇ ਵੀ ਅੱਜ ਆਉਣਾ ਸੀ ਟੀਵੀ ਤੇ, ਕਿਉਂਕਿ ਜ਼ਿਆਦਾ ਫਿਰ ਨਹੀਂ ਅਸੀਂ ਗੱਲ ਬਣ ਸਕਦੀ। ਫਿਰ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਕਿ ਪ੍ਰਿੰਸੀਪਲ ਗੁਰਦੇਵ ਸਿੰਘ ਉਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਗੁਰਮਤ ਦੇ ਵਿੱਚ ਵੀ ਪਰਪੱਕ ਰਹੇ ਤੇ ਪੰਜਾਬੀ ਮਾਂ ਬੋਲੀ ਦੇ ਵਿੱਚ ਵੀ ਪਰਪੱਕ ਰਹੇ। ਉਹਨਾਂ ਦੇ ਵਿੱਚੋਂ ਜਿਹੜਾ ਜ਼ਿਕਰ ਕੀਤਾ ਜਾ ਸਕਦਾ ਹੈ, ਪਹਿਲੀ ਵਾਰੀ ਦਸਤਾਰਧਾਰੀ ਕੋਈ ਵਿਦੇਸ਼ ਮੰਤਰੀ ਰਿਹਾ canada ਦਾ, ਉਹ ਸਨ ਸਰਦਾਰ ਹਰਜੀਤ ਸਿੰਘ ਸੱਜਣ, ਜਿਹੜੇ ਉਹਨਾਂ ਕੋਲ ਪੜ੍ਹੇ ਹੋਏ ਨੇ।
ਬਿਲਕੁਲ ਸਹੀ ਗੱਲ ਹੈ।
ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਨਾ ਕਿ ਪੰਜ ਸੌ ਬੱਚਾ ਹੁੰਦਾ ਸੀ, ਡਾਕਟਰ ਕੁਲਜੀਤ ਕੌਰ ਉਹ ਵੀ ਉਹਨਾਂ ਕੋਲ ਪੜ੍ਹੇ ਹੋਏ ਨੇ।
ਹੂੰ ਹਾਂਜੀ ਹਾਂਜੀ
ਸਰਦਾਰ ਜਸਵੀਰ ਸਿੰਘ ਗੰਧਮ ਦੇ ਦੋਨੋਂ ਬੱਚੇ ਜਿਹੜੇ ਡਾਕਟਰ ਨੇ ਇਸ ਵੇਲੇ, ਦੋਨੇ ਉਹਨਾਂ ਕੋਲ ਪੜ੍ਹੇ ਹੋਏ ਨੇ।
ਹਾਂ, ਉਹ ਵੀ ਉੱਥੇ। ਹੂੰ
ਡਾਕਟਰ ਪੂਰਨ ਸਿੰਘ ਉਹਨਾਂ ਦਾ ਬੇਟਾ ਹੈ ਜਿਹੜਾ, ਉਹ ਵੀ ਡਾਕਟਰ।
ਹਾਂਜੀ, ਉਹ ਵੀ।
ਸਾਰੇ ਬੱਚੇ ਹੋਰ ਵੱਡੀ ਤਾਦਾਦ ਦੇ ਵਿੱਚ ਸਾਡੀ ਕਮਿਊਨਿਟੀ ਦੇ, ਸਰਦਾਰ ਦਵਿੰਦਰ ਸਿੰਘ ਘਟੌੜਾ ਉਹਨਾਂ ਦੇ ਬੱਚੇ ਵੀ, ਸਾਰੇ ਬੱਚੇ ਉਹਨਾਂ ਕੋਲੋਂ ਪੰਜਾਬੀ ਮਾਂ ਬੋਲੀ ਦੀ ਬੇਸਿਕ ਤੇ ਗੁਰਮਤਿ ਦੀ ਟ੍ਰੇਨਿੰਗ ਨਾਲ ਲੈਂਦੇ ਰਹੇ ਨੇ।
ਹਾਂਜੀ
ਤੇ ਮੈਨੂੰ ਚੇਤੇ ਹੈ, ਸਤਨਾਮ ਸਿੰਘ ਹੁਣੀ ਇੱਕ ਦਿਨ ਜ਼ਿਕਰ ਕਰ ਰਹੇ ਸੀ ਕਿ ਉੱਨੀ ਸੌ ਚੁਰਾਸੀ ਦੀ ਸ਼ਾਇਦ ਗੱਲ ਆ ਤਕਰੀਬਨ, ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੂੰ ਤੁਸੀਂ ਜ਼ਿਕਰ ਕਰ ਰਹੇ ਹੋ ਨਾ ਕਿ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ ਬੜੀ ਵੱਡੀ ਦੇਣ ਸੀ ਤੇ ਤਨਖਾਹ ਵਧਾਉਣ ਦੀ ਗੱਲਬਾਤ ਆਈ, ਇਹਨਾਂ ਨੂੰ ਕਿਹਾ ਕਿ ਹੈੱਡ ਗ੍ਰੰਥੀ ਨਾਲੋਂ ਤੁਹਾਡੀ ਤਨਖਾਹ ਵਧਾਉਣੀ ਵਾਜਬ ਨਹੀਂ ਰਹੇਗੀ, ਬਾਅਦ ਚ ਕਮੇਟੀ ਵਾਲੇ ਇਤਰਾਜ਼ ਕਰਨਗੇ, ਅੰਜ ਕਰਦੇ ਆ ਕਿ ਤੁਹਾਡੀ ਤਨਖਾਹ ਉਨੀ ਰਹਿਣ ਦਿੰਦੇ ਆ, ਤੁਹਾਨੂੰ ਗਰੋਸਰੀ ਗੁਰਦੁਆਰਾ ਸਾਹਿਬ ਵੱਲੋਂ ਦੇ ਦਾਂਗੇ।
ਦੇ ਦਿਆਂਗੇ।
ਇਹ ਸਤਨਾਮ ਸਿੰਘ ਜੌਹਲ ਉਹਨਾਂ ਦਾ ਜ਼ਿਕਰ ਹੈ। ਉਹ ਕਹਿੰਦੇ ਜੀ ਨਹੀਂ, ਤੁਸੀਂ ਜੋ ਮੈਨੂੰ ਦੇ ਰਹੇ ਹੋ ਇੰਨਾ ਬਹੁਤ ਹੈ, ਮੈਂ ਗੁਰਦੁਆਰਾ ਸਾਹਿਬ ਦੀ ਗਰੋਸਰੀ ਦੇ ਵਿੱਚੋਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਖੁਦ ਦਸਵੰਧ ਕੱਢਣ ਵਾਲਾ ਸ਼ਖਸ ਹਾਂ, ਇਹ ਕਿਵੇਂ ਹੋ ਸਕਦਾ ਕਿ ਮੈਂ ਲੰਗਰ ਦੇ ਵਿੱਚੋਂ ਗਰੋਸਰੀ ਲਵਾਂ?
ਯਾ ਯਾ
ਬਿਲਕੁਲ ਨਹੀਂ। ਇਹੋ ਜਿਹੀ ਰੂਹ ਸਨ। ਇਹਨਾਂ ਬਾਰੇ ਥੋੜ੍ਹਾ ਜਿਹਾ ਹੋਰ ਸਰਦਾਰ ਦਵਿੰਦਰ ਸਿੰਘ ਦੀ ਜ਼ਿੰਦਗੀ ਦੇ ਤਜਰਬਿਆਂ ਨੂੰ ਥੋੜ੍ਹਾ ਜਿਹਾ ਹੋਰ ਸਾਂਝਾ ਕਰੋ ਕਿ ਕਿਵੇਂ ਕਿਹੋ ਜਿਹੀ ਰੂਹ ਸਨ, ਕਿਵੇਂ ਉਹ ਅੱਠੋਂ ਪਹਿਰ ਹਮੇਸ਼ਾ ਨਾਲ ਤੁਹਾਡੇ ਤਿਆਰ ਬਰ ਤਿਆਰ ਰਹਿੰਦੇ ਸੀ।
ਮੈਂ ਇਹ ਇਹਨਾਂ ਬਾਰੇ ਥੋੜ੍ਹਾ ਜਿਹਾ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਬਹੁਤ ਤਕੜੇ ਪਰਿਵਾਰ ਦੇ ਵਿੱਚੋਂ ਸੀ ਤੇ ਮੈਂ ਇਹਨਾਂ ਦੇ ਪਿੰਡ ਗਿਆ, ਇਹਨਾਂ ਦੇ ਕੋਲੇ ਬਹੁਤ ਜ਼ਮੀਨ ਸੀ।
ਅੱਛਾ ਅੱਛਾ
ਇਹਨਾਂ ਦੇ ਜਿਹੜੇ ਬੜੇ ਭਾਈ ਸਾਹਿਬ ਸੀਗੇ, ਉਹਨਾਂ ਕੋਲੇ ਉਸ ਵੇਲੇ ਸੌ ਏਕੜ ਜ਼ਮੀਨ ਸੀ ਜਦੋਂ ਮੈਂ ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ ਗਿਆ।
ਅੱਛਾ
ਤੇ ਉਹਨਾਂ ਦਾ ਫਿਰੋਜ਼ਪੁਰ ਦੇ ਵਿੱਚ ਸਕੂਲ ਖਾਲਸਾ ਇੱਕ ਕਾਲਜ ਚੱਲਦਾ ਰਿਹਾ। ਯਾਨੀ ਇਹ ਸਾਰਾ ਪਰਿਵਾਰ ਜਿਹੜਾ ਹੈਗਾ ਇਹ ਬਹੁਤ ਡੈਡੀਕੇਟਡ ਉਹ ਬੰਦੇ ਸੀਗੇ ਪੰਥਕ ਤੇ ਉਹ ਪੋਲੀਟੀਕਲ ਸੀਗੇ ਥੋੜ੍ਹੇ ਜਿਹੇ, ਪਰ ਪਰ ਇਹ ਗੁਰਦੇਵ ਸਿੰਘ ਧਾਲੀਵਾਲ ਸਾਹਿਬ ਇਹ ਤਾਂ ਇੰਨੇ ਹੰਬਲ ਸੀਗੇ, ਇਹਨਾਂ ਨੇ ਆਪਣੀਆਂ ਪ੍ਰਾਪਰਟੀਆਂ ਨੂੰ ਇਸ ਢੰਗ ਦੇ ਨਾਲ ਦਿੱਤਾ, ਜਿੰਨੇ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਥੋੜ੍ਹੇ ਜਿਹੇ ਔਖੇ ਸੀ ਨਾ, ਇਹਨਾਂ ਦੇ ਕੋਈ ਭਾਣਜਾ ਜਾਂ ਕੋਈ ਕੋਈ ਹੋਰ ਰਿਸ਼ਤੇਦਾਰ, ਇਹਨਾਂ ਨੇ ਆਪਣੀ ਜਾਇਦਾਦ ਉਹਨਾਂ ਦੇ ਨਾਂ ਥੋੜ੍ਹੀ ਥੋੜ੍ਹੀ ਕਰਕੇ ਸਾਰਿਆਂ ਨੂੰ ਸੈੱਟ ਕੀਤਾ ਉੱਥੇ।
ਜੀ।
ਕਮਾਲ ਦੀ ਗੱਲ ਹੈ। ਫਿਰ ਇਹਨਾਂ ਨੇ ਮੋਗੇ ਜਗ੍ਹਾ ਲਈ ਆ ਕੇ, ਹਨਾ, ਉੱਥੇ ਉਹ ਰਹਿੰਦੇ ਰਹੇ, ਤਾਂ ਹੀ ਮੇਰਾ ਇਹਨਾਂ ਨਾਲ ਕਨੈਕਸ਼ਨ ਰਿਹਾ, ਇਹਨਾਂ ਦੇ ਨਾਲ ਮੈਂ ਪਿੰਡ ਜਾਂਦਾ ਰਿਹਾ। ਯਾਨੀ ਕਹਿਣ ਦਾ ਮਤਲਬ ਇਹ ਹੈ ਵੀ ਉੱਦਾਂ ਅੰਦਰੋਂ ਇਹ ਬੰਦੇ ਬਹੁਤ ਤਕੜੇ ਸੀ, ਅਮੀਰ ਸੀਗੇ, ਪਰ ਦਿਲ ਦੇ ਬਹੁਤ ਹੰਬਲ ਸੀ, ਬਹੁਤ ਹੰਬਲ ਸੀ, ਹਲੀਮੀ ਬਹੁਤ ਸੀ।
ਵਾਹ ਜੀ, ਹਲੀਮੀ ਸੀ। ਤੁਹਾਡੇ ਨਾਲ ਤਾਂ ਕੰਮ ਕੀਤਾ ਉਹਨਾਂ ਨੇ?
ਯਾ
ਹਾਂਜੀ, ਮੈਂ ਤਾਂ ਇਹ ਕਹਿੰਦਾ ਕਿ ਉਹਨਾਂ ਮੈਂ ਕਦੇ ਉਹਨਾਂ ਨੂੰ ਕਦੇ ਉੱਚੀ ਬੋਲਦਾ ਦੇਖਿਆ ਨਹੀਂ ਸੀ।
ਯਾ
ਅੱਛਾ
ਕਈ ਵਾਰੀ ਤੁਹਾਨੂੰ ਪਤਾ ਗੁਰਦੁਆਰਿਆਂ 'ਚ ਆਹ ਜਿਹੜੀ ਪਾਰਟੀ ਪੋਲਿਟਿਕਸ ਹੁੰਦੀ ਹੈ, ਕਈ ਵਾਰ ਉਹੋ ਜਿਹੀਆਂ ਗੱਲਾਂ ਹੋਣੀਆਂ, ਜਿਵੇਂ ਤੁਸੀਂ ਉਹਨਾਂ ਦੇ ਆ ਉਹਨਾਂ ਨੂੰ ਗੁਰਦੁਆਰੇ 'ਚ ਰਾਸ਼ਨ ਵਗੈਰਾ ਦੇਣ ਦੀ ਗੱਲ ਕੀਤੀ ਹੈ, ਉਹ ਤੇ ਸੇਵਾਦਾਰ ਸੀਗੇ ਜੀ, ਜਿਹੜੇ ਕਿ ਜਿਹੜੇ ਕਿ ਗੁਰਦੁਆਰੇ ਤੋਂ ਉਹਨਾਂ ਨੂੰ ਤੇ ਇਹ ਸ਼ੌਕ ਸੀ ਦਿਲ ਦੇ ਵਿੱਚ ਕਿ ਮੈਂ ਬੱਚਿਆਂ ਨੂੰ, ਆਪਣੀ ਕੌਮ ਨੂੰ ਸਾਂਭਣਾ।
ਜੀ, ਸੇਵਾਦਾਰ
ਮਰਦੇ ਦਮ ਤਾਈਂ ਉਹ ਛੋਟੇ ਛੋਟੇ ਕਲਿੱਪ ਵੀਡੀਓ ਬਣਾ ਕੇ ਸਿੱਖੀ ਦਾ ਪ੍ਰਚਾਰ ਈਵਨ ਬੈੱਡ ਦੇ ਵਿੱਚ ਪੈ ਵੀ ਕਰਦੇ ਰਹੇ ਤੇ ਮੈਨੂੰ ਹਮੇਸ਼ਾ ਭੇਜਦੇ ਸੀਗੇ ਵੀ ਅੱਜ ਆਹ ਦੇਖੋ ਮੈਂ ਆਹ ਕੀਤਾ ਹੈਗਾ। ਇੱਥੇ ਤੱਕ ਕਿ ਜਿਸ ਵਕਤ ਬੋਲਬਾਲਾ ਸੀ ਉਹਨਾਂ ਦਾ ਸਕੂਲ ਦੇ ਵਿੱਚ, ਚੰਗੇ ਸੀ ਬੱਚੇ, ਉੱਥੇ ਪਹਿਲੀ ਵਾਰੀ ਬੱਚਿਆਂ ਦਾ ਸਪੋਰਟਸ ਡੇ ਮੰਨਿਆ, ਮੇਰਾ ਖਿਆਲ ਕਦੀ ਨਹੀਂ ਹੋਇਆ ਹੋਊਗਾ ਉਹਨਾਂ ਨੂੰ ਉਸ ਵਕਤ ਮਨਾਇਆ।
ਸਕੂਲਾਂ 'ਚ ਪਹਿਲੀ ਵਾਰੀ।
ਹਾਂਜੀ, ਤੇ ਇਹਨਾਂ ਦੀ ਰਹਿਨਮਾਈ ਦੇ ਅੰਦਰ ਹੀ ਇੱਥੇ canada ਦੇ ਵਿੱਚ ਹਰ ਸਾਲ ਸੀ ਫੈਸਟੀਵਲ ਹੁੰਦਾ ਦੀ ਪਰੇਡ ਨਿਕਲਦੀ ਹੈ, ਜਿਹਦੇ ਵਿੱਚ ਖਾਲਸਾ ਦੀਵਾਨ ਸੁਸਾਇਟੀ ਦੇ ਬੱਚਿਆਂ ਨੇ ਪਾਰਟੀਸਪੇਟ ਪਾਰਟੀਸਪੇਟ ਕੀਤਾ ਔਰ ਖਾਲਸਾ ਦੀਵਾਨ ਸੁਸਾਇਟੀ ਨੂੰ ਇਸ ਚੀਜ਼ ਦਾ ਮਾਣ ਪ੍ਰਾਪਤ ਹੋਇਆ ਕਿ ਸਾਨੂੰ ਫਸਟ ਪ੍ਰਾਈਜ਼ ਮਿਲਿਆ ਉਹਦੇ ਵਿੱਚੋਂ।
ਅੱਛਾ, ਉਹ ਜਿਹੜੀਆਂ ਕਲਰਡ ਪੀਲੇ ਰੰਗ ਦੀਆਂ ਤਸਵੀਰਾਂ ਨੇ ਜਿਹੜੀਆਂ, ਹਾਂ ਹਾਂ,
ਹਾਂ, ਜਿਹੜੇ ਤੁਸੀਂ ਦੇਖਦੇ ਆ ਪਿੱਛੇ ਫੁੱਲਾਂ ਦੇ ਨਾਲ ਸਜਾਈ ਕਾਰ ਜਾਂਦੀ ਹੈ, ਬੱਚੇ ਤੁਰ ਜਾਂਦੇ ਪਰੇਡ ਕਰਦੇ ਔਰ ਨਾਲ ਹੀ ਵੀ ਨਾਲ ਜਿਸ ਤਰ੍ਹਾਂ ਲੈਫਟ ਰਾਈਟ ਕਰਦੇ ਜਾਂਦੇ ਆ ਬੱਚਿਆਂ ਵਾਂਗੂ, ਉਹ ਤਸਵੀਰ ਉਸ ਵੇਲੇ ਦੀ ਹੈ।
ਅੱਛਾ, ਹਾਂ ਹਾਂ।
ਸੋ ਇਹਦੇ ਹਾਂਜੀ ਪ੍ਰੋਵਿੰਸ ਦੋ ਵਾਰੀ ਆਈ ਜੀ ਉਹਨਾਂ ਦੀ ਇਸ ਤਰ੍ਹਾਂ।
ਉਦੋਂ ਮੈਂ ਕਿਹਾ ਪ੍ਰੋਵਿੰਸ ਅਖਬਾਰ ਦੇ ਵਿੱਚ ਵੀ ਉਹਨਾਂ ਦੇ ਨਾਲ, ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ?
ਇਹ ਜੀ ਮੇਰੇ ਖਿਆਲ ਤਿਰਾਸੀ ਦੀ ਗੱਲ ਹੈ, ਉੱਨੀ ਸੌ ਤਿਰਾਸੀ ਦੀ ਗੱਲ।
ਵਾਹ ਜੀ ਵਾਹ।
ਫਿਰ ਬਾਹਰ ਪਿਕਨਿਕ ਤੇ ਜਾਣਾ, ਗਿਆਨੀ ਜੋਗਿੰਦਰ ਸਿੰਘ ਜੀ ਚਲਾਵਕ ਵਾਲੇ ਸੀਗੇ, ਉਹਨਾਂ ਨੇ ਓਪਨ ਉੱਥੇ ਮਿਨਿਸਟਰ ਸੱਦ ਕੇ ਸਾਰੇ ਬੱਚਿਆਂ ਦਾ ਸਤਿਕਾਰ ਕਰਨਾ। ਜਾਣੀ ਉਹ ਬੱਚਿਆਂ ਦੀ ਇੰਨੀ ਕਦਰ ਕਰਦੇ ਸੀ, ਉਹ ਕਹਿੰਦੇ ਸੀ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਤੇ ਤੁਸੀਂ ਜਿਵੇਂ ਉਹਨਾਂ ਦੇ ਬੱਚੇ ਪੜ੍ਹੇ ਬੜੇ ਬੜੇ ਅਹੁਦਿਆਂ ਤੇ ਅੱਜ ਗਏ ਹੋਏ ਹੈ। ਇਹ ਗੱਲ ਸੱਚੀ ਹੈ ਕਿ ਉਹਨਾਂ ਦੇ ਮਾਂ-ਬਾਪ ਬੱਚਿਆਂ ਦੇ ਵੀ ਬੜੇ, ਉਹਨਾਂ ਨੂੰ ਵੀ ਸ਼ਾਬਾਸ਼ ਦੇਣ ਦੀ ਲੋੜ ਹੈਗੀ ਹੈ।
ਜੀ
ਔਰ ਉਹਨਾਂ ਨੇ ਇਹ ਬੱਚਿਆਂ ਨੇ ਸਿੱਖੀ ਹਾਲਤ ਹੀ ਸੰਭਾਲੀ ਹੋਈ ਹੈ, ਜਿਹੜੀ ਗੱਲ ਇਹ ਹੈ ਕੋਈ ਡੋਲਿਆ ਨਹੀਂ ਉਹਨਾਂ ਦੇ ਵਿੱਚੋਂ, ਇਹ ਸਭ ਤੋਂ ਵੱਡੀ ਗੱਲ ਹੈ।
ਇੱਕ
ਸੋ ਜਿੰਨੀ ਵੀ ਉਹਨਾਂ ਦੀ ਆਪਾਂ ਤਾਂ ਸਿਫਤ ਕਰ ਸਕੀਏ ਬਹੁਤ ਚੰਗੀ ਹੈ।
ਜੀ ਜੀ
ਸਾਡੇ ਤੋਂ ਬਾਈ ਤਰੀਕ ਨੂੰ ਸਾਨੂੰ ਵਿਛੋੜਾ ਦਿਆ ਗਿਆ, ਅੱਜ ਤੁਸੀਂ ਦੱਸਿਆ ਉਹਨਾਂ ਸੰਸਕਾਰ ਸੀ।
ਜੀ ਜੀ
ਗੁਰੂ ਮਹਾਰਾਜ ਕਰੇ ਇਹੋ ਜਿਹੀਆਂ ਸ਼ਖਸੀਅਤਾਂ ਸਾਡੀ ਕੌਮ ਦੇ ਵਿੱਚ ਹੋਰ ਵੀ ਪੈਦਾ ਹੋਣ
ਜੀ।
ਇੱਕ
ਤੇ ਕੌਮ ਦੀ ਸੇਵਾ ਕਰਨ।
ਸਰਦਾਰ ਦਵਿੰਦਰ ਸਿੰਘ ਕੁਝ ਕਹਿਣਾ ਚਾਹੁੰਦੇ?
ਇੱਕ ਇੱਕ ਇਹਨਾਂ ਦੀ ਜਿਹੜੀ ਪਿਕਚਰ ਸਰਦਾਰ ਮੋਤਾ ਸਿੰਘ ਹੋਰਾਂ ਨਾਲ ਹੈ ਨਾ, ਅਵਤਾਰ ਸਿੰਘ ਸੰਧੂ ਦੀ ਨਾਲ ਹੈ।
ਅਵਤਾਰ ਆ ਆ ਜਿਹੜੀ ਤਸਵੀਰ ਅਵਤਾਰ ਸਿੰਘ
ਹਾਂ, ਤੁਸੀਂ ਪੁੱਛਿਆ ਸੀ ਇਹਨਾਂ ਨੂੰ।
ਹਾਂ
ਸੰਧੂ।
ਹਾਂ ਆਹ ਹਾਂਜੀ ਹਾਂਜੀ ਹਾਂ, ਇਹ ਅਵਤਾਰ ਸਿੰਘ ਸੰਧੂ ਹੈ।
ਹਾਂਜੀ, ਆਹ ਤਸਵੀਰ ਹੈ।
ਇਹ ਵੀ ਇੰਨੇ ਡੈਡੀਕੇਟਡ ਸੀਗੇ ਪੰਜਾਬੀ ਵਾਸਤੇ ਤੇ ਸਿੱਖੀ ਵਾਸਤੇ। ਇਹਨਾਂ ਨੇ ਆਪਣਾ ਮਕਾਨ ਅੰਮ੍ਰਿਤਸਰ ਦੇ ਵਿੱਚ ਬਹੁਤ ਵਧੀਆ ਕੋਠੀ ਆ ਉੱਥੇ, ਉਹ ਇਹਨਾਂ ਨੂੰ ਡੋਨੇਟ ਕਰਤਾ ਸੀ ਵੀ ਆਓ ਇੱਥੇ ਆ ਕੇ ਰਹੋ ਤੇ ਇੱਥੋਂ ਆਪਾਂ ਧਰਮ ਪ੍ਰਚਾਰ ਕਰਨਾ।
ਅੱਛਾ, ਓਕੇ ਜੀ
ਤੇ ਇਹ ਯਾਨੀ ਜਿਹੜਾ ਜਿਹੜਾ ਇੰਡੀਆ ਦੇ ਵਿੱਚ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਸੀ ਨਾ, ਇਹ ਅਵਤਾਰ ਸਿੰਘ ਉਹਦੇ ਵਿੱਚ ਥੰਮ ਸੀਗਾ ਬਹੁਤ ਵੱਡਾ।
ਜੀ, ਵਾਹ ਜੀ ਵਾਹ।
ਹਾਂਜੀ
ਦਿਲ ਤਾਂ ਦਿਲ ਤਾਂ ਕਰਦਾ ਕਿ ਤੁਹਾਡੇ ਨਾਲ ਘੰਟਿਆਂ ਬੱਧੀ ਮੈਂ ਖੁੱਲੀਆਂ ਗੱਲਾਂ ਕਰਾਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ।
ਸੋ ਇੱਕ ਹਾਂ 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 ਹਾਂਜੀ, ਤੇ ਇਹਨਾਂ ਦੇ ਸਟੂਡੈਂਟ ਇਹ ਹਾਂਜੀ ਇਹ
ਅਖੀਰ ਜਾਂਦੇ ਜਾਂਦੇ ਤੀਹ ਤੀਹ ਸਕਿੰਟ ਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਸਰਦਾਰ ਸਾਹਿਬ, ਮੈਂ ਤੇ ਕਹਾਂਗਾ ਕਿ ਦੁਨੀਆ ਵਿੱਚ ਬਹੁਤ ਲੋਕ ਆਉਂਦੇ ਜਾਂਦੇ ਆ, ਲੋਕਾਂ ਦੇ ਧੂਮ ਧੜੱਕੇ ਦੇ ਨਾਲ ਉਹਨਾਂ ਦੀਆਂ ਉਹਨਾਂ ਨੂੰ ਵਧਾਈ ਵੀ ਦਿੰਦੇ ਆ, ਪਰ ਇਹ ਇੱਕ ਐਸਾ ਹੀਰੋ ਸੀ ਜਿਹਨੂੰ ਸਾਨੂੰ ਸੱਚੇ ਦਿਲੋਂ ਸਤਿਕਾਰ ਨਾਲ ਸ਼ਰਧਾਂਜਲੀ ਦੇਣੀ ਚਾਹੀਦੀ ਹੈ।
ਜੀ।
ਔਰ ਇਹਨਾਂ ਦੀ ਜਿਹੜੀ ਕਰਨੀ ਹੈ, ਜੋ ਇਹਨਾਂ ਨੇ ਕਮਾਈ ਕੀਤੀ ਹੈ ਸਿੱਖ ਸੰਸਥਾਵਾਂ ਵਿੱਚ ਔਰ ਸਿੱਖ ਧਰਮ ਨੂੰ ਪ੍ਰਚਾਰਨ ਲਈ, ਉਹ ਹਮੇਸ਼ਾ ਅਸੀਂ ਯਾਦ ਰੱਖਾਂਗੇ।
ਹਮੇਸ਼ਾ ਯਾਦ ਰੱਖੋ ਜੀ। ਸਰਦਾਰ ਦਵਿੰਦਰ ਸਿੰਘ
ਤੋ ਅਸੀਂ ਸਰਦਾਰ ਸਾਹਿਬ ਨੂੰ ਦਿਲੋਂ ਇਸ ਚੀਜ਼ ਦੀ ਹਾਰਦਿਕ
ਜੀ,
ਹਾਂਜੀ, ਜਦੋਂ ਜਦੋਂ ਇਹ ਓਨਟੇਰੀਓ 'ਚ ਚਲੇ ਗਏ ਨਾ, ਟੋਰਾਂਟੋ, ਉੱਥੇ ਵੀ ਇਹਨਾਂ ਨੇ ਪੜ੍ਹਾਇਆ, ਉੱਥੇ ਫਾਈਟ ਵੀ ਕੀਤੀ, ਤੁਹਾਡੇ ਨਾਲ ਇੰਟਰਵਿਊ ਵੀ ਹੈਗੀ ਆ
ਸ਼ਰਧਾਂਜਲੀ ਪੇਸ਼ ਕਰਦੇ ਹਾਂ।
ਹਾਂਜੀ ਜੀ ਜੀ ਜੀ।
ਆਪਦੇ ਹੱਕ ਲੈਣ ਵਾਸਤੇ। ਇੱਕ ਤਾਂ ਇਹ ਚੀਜ਼ ਸੀਗੀ, ਦੂਜੀ ਗੱਲ ਇਹ ਹੈਗੀ ਆ ਵੀ ਮੈਂ ਇਹਨਾਂ ਨੂੰ ਹੱਸਣ ਲੱਗ ਗਿਆ, ਮੈਂ ਕਿਹਾ ਇੱਥੇ ਤਾਂ ਤੁਹਾਡੇ ਕਈ, ਇੱਥੇ ਤਾਂ ਡਿਫੈਂਸ ਮਿਨਿਸਟਰ ਮੈਂ ਕਿਹਾ ਤੁਹਾਡਾ ਪੜ੍ਹਾਇਆ, ਤੇ ਇਹ ਓਨਟੇਰੀਓ ਦੇ ਵਿੱਚ ਕਹਿੰਦੇ ਜਿਹੜਾ ਨਵਦੀਪ ਬੈਂਸ ਹੈਗਾ ਇਹ ਵੀ ਮੇਰਾ ਸਟੂਡੈਂਟ ਸੀਗਾ, ਫਲਾਨਾ ਵੀ ਮੇਰਾ, ਦੋ ਤਿੰਨ ਮਿਨਿਸਟਰ ਇਹਨਾਂ ਨੇ ਗਿਣਾਏ ਉਦੋਂ ਵੀ ਇਹ ਸਾਰੇ ਕਹਿੰਦੇ ਮੇਰੇ ਸਟੂਡੈਂਟ ਸੀ।
ਵਾਹ,
ਸੋ ਇਹਨਾਂ ਨੂੰ ਇਹ ਇਹਨਾਂ ਦੀ ਇਹ ਕੰਟਰੀਬਿਊਸ਼ਨ ਹੈ। ਤੇ ਅਖੀਰ ਤੇ ਤਾਂ ਮੈਂ ਇਹੀ ਕਹੂੰਗਾ, ਗੁਰਮੁਖ ਜਨਮ ਸਵਾਰ ਦਰਗਹਿ
ਦਰਗਾਹ
ਦਰਗਹਿ ਚੱਲਿਆ,
ਚੱਲਿਆ,
ਚੱਲਿਆ ਸੱਚੀ ਦਰਗਾਹ ਜਾਏ,
ਹਾਂ,
ਜਾਏ
ਸੱਚਾ ਪੜ੍ਹ
ਸੱਚਾ ਪਿੜ
ਸੱਚਾ ਪਿੜ
ਮਿਲ।
ਮੱਲਿਆ।
ਮੱਲਿਆ। ਬਸ।
ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ। ਤੁਸੀਂ ਇੱਕ ਇਤਿਹਾਸ ਦੁਨੀਆ ਨੂੰ ਚੇਤੇ ਕਰਾਇਆ, ਬਹੁਤ ਬਹੁਤ ਧੰਨਵਾਦ। ਇਹ ਸਨ ਪ੍ਰਿੰਸੀਪਲ ਗੁਰਦੇਵ ਸਿੰਘ ਧਾਲੀਵਾਲ, ਉਹਨਾਂ ਦੇ ਨਿਮਿਤ ਕੁਝ ਗੱਲਾਂ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਠੀਕ ਛੇ ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਲੈ ਕੇ ਹਾਜ਼ਰ ਹੋਣਗੇ ਤੇ ਇਸੇ ਪ੍ਰੋਗਰਾਮ ਨੂੰ ਨੌਵੇਂ ਰਿਪੀਟ ਕੀਤਾ ਜਾਏਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ, Sanjha Tv ਨੂੰ ਸਬਸਕ੍ਰਾਈਬ ਆਈਕਨ ਬਟਨ ਹੈ ਜਿਹੜਾ, ਉਹਨੂੰ ਦਬਾ ਦਿਓ, ਘੰਟੀ ਵਾਲੇ ਬਟਨ ਨੂੰ, ਤਾਂ ਜੋ ਤੁਹਾਡੇ ਕੋਲ ਹਮੇਸ਼ਾ ਹਰ ਗੱਲਬਾਤ ਪਹੁੰਚ ਸਕੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।